ਗੇੜਾ ਦੇ ਕੇ ਲਿਆਏ, ਗੇੜਾ ਦੇ ਕੇ।
ਆਹ ਵੇਖੋ, ਜਿਹੋ ਜਿਹੇ ਬੰਦੇ ਉਹੋ ਜਿਹੇ ਝੋਟੇ। ਵਾਕਿਆ ਇਸੇ ਕਰਕੇ ਮੈਂ ਕਹਿਣਾ ਨਾ ਵੀ ਧੱਕੜ ਜੱਟਾ ਝੋਟੇ ਰੱਖੇ, ਰੱਖੇ ਸ਼ਕੀਨਾ ਘੋੜੇ ਨੀ ਭਾਬੀ ਦਿਓਰ ਬਣਾ, ਕੌਣ ਬੱਕਰੀਆਂ ਮੋੜੇ ਨੀ ਭਾਬੀ ਦਿਓਰ ਬਣਾ।
ਹਾਂਜੀ ਬਾਈ ਜੀ, ਰਿੰਗ ਨੰਬਰ ਦੋ ਦੇ ਵਿੱਚ ਪਾਣੀ ਪਹੁੰਚਦਾ ਕਰ ਦਿਓ। ਰਿੰਗ ਨੰਬਰ ਦੋ ਦੇ ਵਿੱਚ ਪਾਣੀ ਪਹੁੰਚਦਾ ਕਰੋ।
ਸੋ ਪਹਿਲੇ ਨੰਬਰ ਤੇ ਜਿਹੜਾ ਝੋਟਾ ਆਇਆ, ਆਓ ਮਿਲਦੇ ਹਾਂ। ਹਾਂਜੀ, ਕੌਣ? ਹਾਂਜੀ ਭਾਜੀ, ਕੀ ਨਾਮ ਆ, ਕਿਹੜੇ ਪਿੰਡ ਤੋਂ ਆਏ ਹੋ? ਔਰ ਫੁੱਲ ਹੀ ਦੱਸਦਾ ਵੀ ਲਾਲ ਫੁੱਲ ਲੱਗਿਆ, ਪਹਿਲੇ ਨੰਬਰ ਤੇ ਆਇਆ। ਅਹ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਜੀ ਨਾਮ ਹੈਗਾ ਮਨਪ੍ਰੀਤ ਸਿੰਘ, ਪਿੰਡ ਢੰਡੀਆਂ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਸੋ ਵਾਕਿਆ ਜਦੋਂ ਅਸੀਂ ਗੱਲ ਕਰਦੇ ਹਾਂ ਨੀਲੀ ਰਾਵੀ ਦੀ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ ਜਿਹੜੇ ਬਾਰਡਰ ਡਿਸਟ੍ਰਿਕਟ ਨੇ ਸਾਡੇ ਨਾਲ, ਜਿਹੜਾ ਪਰਲਾ ਪੰਜਾਬ ਆ ਸਾਡਾ, ਉੱਥੇ ਜਿਹੜੀ ਇਹਦੀ ਜ਼ਿਆਦਾ ਗਿਣਤੀ ਹੈ ਇਹਨਾਂ ਪਸ਼ੂਆਂ ਦੀ। ਔਰ ਇੱਕ ਗੱਲ ਜਿਹੜੇ ਦਰਸ਼ਕ ਆਮ ਹੀ ਜਾਣਦੇ ਆ, ਕਈਆਂ ਨੂੰ ਤਾਂ ਇਹ ਲੱਗਦਾ ਹੈ ਵੀ ਇਹ ਸ਼ਾਇਦ ਇਹਨਾਂ ਨੇ ਮਤਲਬ ਹੁਣੇ ਹੀ ਲਿਆਂਦੇ ਹੋਣ, ਕਿਉਂਕਿ ਆਮ ਤੌਰ ਤੇ ਲੱਗਦਾ ਵੀ ਘੋੜੀਆਂ ਵਾਲੇ ਜਦੋਂ ਪੈਸੇ ਆ ਜਾਣ ਚੰਗੀ ਘੋੜੀ ਲੈ ਕੇ ਇਨਾਮ ਜਿੱਤ ਲੈਂਦੇ ਆ। ਇਹਦੇ ਪਿੱਛੇ ਤੁਸੀਂ ਕਿੰਨੇ ਸਾਲ ਦੀ ਮਿਹਨਤ ਆ ਬਜ਼ੁਰਗਾਂ ਤੋਂ ਲੈ ਕੇ?
ਮੇਰੀ ਜੀ ਨੀਲੀ ਰਾਵੀ ਪਿੱਛੇ ਤੇਰਾਂ ਸਾਲ ਦੀ ਮਿਹਨਤ ਆ ਜੀ। ਤੇਰਾਂ ਸਾਲ ਤੋਂ ਮੈਂ ਨੀਲੀ ਰਾਵੀ ਦੇ ਉੱਤੇ ਕੰਮ ਕਰ ਰਿਹਾ, ਤੇਰਾਂ ਸਾਲ ਤੋਂ ਮੈਂ ਕੰਪੀਟੀਸ਼ਨਾਂ ਦੇ ਵਿੱਚ ਆ।
ਸੋ ਤੁਹਾਨੂੰ ਵੇਖੋ, ਕਿਉਂਕਿ ਦਰਸ਼ਕ ਜਿਹੜੇ ਸਾਡੇ ਆ ਨਾ, ਬੇਸ਼ੱਕ ਝੋਟਾ ਸੋਹਣਾ ਵੇਖ ਲੈਂਦੇ, ਉਹਦੀ ਮਿਹਨਤ ਦੇ ਪਿੱਛੇ ਕੀ ਕੀ ਘਾਲਾਂ ਗਾਲੀਆਂ ਗਈਆਂ, ਤੁਸੀਂ ਕਿੱਥੋਂ ਕਿੱਥੇ ਪਹੁੰਚੇ ਉਹ ਕਿਸੇ ਨੂੰ ਨਹੀਂ ਪਤਾ ਹੁੰਦਾਗਾ। ਕਿਉਂਕਿ ਪਹਿਲੀ ਵਾਰੀ ਤਾਂ ਜੇ ਕੱਟੀ ਕੱਟਾ ਜੇ ਝੋਟਾ ਲਿਆ ਵੀ ਜਵਾਕ ਹੁਣ ਤੇਰਾਂ ਸਾਲ, ਮੈਨੂੰ ਲੱਗਦਾ ਪੰਦਰਾਂ ਸਾਲ ਦੇ ਉਦੋਂ ਹੋਣਗੇ ਜਦੋਂ ਲੈ ਕੇ ਆਂਦਾ, ਤੇ ਅੱਧੇ ਘਰ ਦੇ ਕਹਿੰਦੇ ਆ ਵੀ ਅਜੇ ਤਾਂ ਸਮਝਦੇ ਨੂੰ ਨਵਾਂ ਕਿੱਥੋਂ ਲਿਆਂਦਾ। ਇਹ ਕੀ ਹਿਸਟਰੀ, ਕਿਵੇਂ ਗੱਲ ਬਣੀ? ਕਿਉਂਕਿ ਜੇ ਵੀ ਗੱਲ ਤੁਸੀਂ ਸਾਂਝੀ ਕਰੋਗੇ, ਇਹਦੇ ਨਾਲ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਮੇਰਾ ਜੀ ਪਸ਼ੂਆਂ ਦੇ ਨਾਲ ਦਾ ਜੀ ਬਚਪਨ ਤੋਂ ਹੀ ਪਿਆਰ ਹੈ ਤੇ ਨੀਲੀ ਰਾਵੀ ਪਹਿਲੀ ਵਾਰੀ ਮੁਕਤਸਰ ਸਾਹਿਬ ਮੇਲੇ ਤੇ ਗਏ ਤੇ ਉੱਥੇ ਜੋ ਨੀਲੀ ਰਾਵੀ ਦੇਖੀ, ਝੋਟੇ ਦੇਖੇ ਤੇ ਬਹੁਤ ਜ਼ਿਆਦਾ ਵੀ ਸੋਹਣੇ ਲੱਗੇ ਤੇ ਮਨ ਦੇ ਵਿੱਚ ਵਿਚਾਰ ਆਇਆ ਵੀ ਨੀਲੀ ਰਾਵੀ ਕਿਉਂ ਨਾ ਵੀ ਆਪਦੇ ਘਰੇ ਰੱਖੀ ਜਾਵੇ। ਤੇ ਫਿਰ ਮੈਂ ਜੀ ਨੀਲੀ ਰਾਵੀ ਦਾ ਇੱਕ ਕੱਟਾ ਆਪਣੇ ਰਿਸ਼ਤੇਦਾਰ ਤੋਂ ਲਿਆ ਸੀ, ਉਹ ਤਿਆਰ ਕੀਤਾ। ਤੇ ਜਿਵੇਂ ਵੀ ਨਵਾਂ ਬੰਦਾ ਕੋਈ ਵੀ ਆ ਤੇ ਉਹ ਸਾਨੂੰ ਪਤਾ ਵੀ ਜਦੋਂ ਅਸੀਂ ਪਹਿਲੀ ਵਾਰੀ ਰਿੰਗ ਦੇ ਵਿੱਚ ਅ, ਕੱਟਾ ਪਾਇਆ ਤੇ ਉਦੋਂ ਛੋਟਾ ਸੀ, ਜਿਹੜੇ ਉਹਦੇ ਨਾਲ ਦੇ ਸੀ ਉਹ ਵੱਡੇ ਸੀ ਤੇ ਉਹ ਸਾਰੇ ਸਿਲੈਕਟ ਹੋ ਗਏ, ਫੁੱਲ ਵੱਜ ਗਏ ਸਾਰਿਆਂ ਦੇ, ਕੋਈ ਪੋਜੀਸ਼ਨਾਂ ਤੇ ਆਪੋ ਆਪਣੇ ਤੇ ਆ ਗਏ ਤੇ ਸਾਡਾ ਉਹ ਉਹਦੇ ਸਾਈਡ ਤੇ ਖੜਾ।
ਤੇ ਅਸੀਂ ਜਦੋਂ ਸਾਰੇ ਬਾਹਰ ਲੈ ਗਏ, ਅਸੀਂ ਉਦੋਂ ਬਾਹਰ ਲੈ ਗਏ, ਸਾਨੂੰ ਐਂਡ ਤੱਕ ਇਹੀ ਲੱਗੀ ਗਿਆ ਵੀ ਸਾਡਾ ਹੁਣ ਨਹੀਂ ਲੱਗਿਆ, ਹੁਣ ਨਹੀਂ ਲੱਗਿਆ। ਤੇ ਪਰ ਉਹ ਉਦੋਂ ਪਤਾ ਲੱਗਿਆ ਵੀ ਹਾਂ, ਇਹ ਸਿਸਟਮ ਇਉਂ ਆ ਵੀ ਜਿਹੜੇ ਲੱਗਣੇ ਸੀ ਉਹ ਲੱਗ ਗਏ ਆ, ਤੇ ਅਸੀਂ ਤਾਂ ਹੁਣ ਬਸ ਵੀ ਇੱਕ ਖੜੇ ਆ ਸਪੇਅਰ, ਵੀ ਜੇ ਕੋਈ ਨਿਕਲਿਆ ਤੇ ਹੋ ਸਕਦਾ ਵੀ ਸਾਡਾ ਸਾਡਾ ਲੱਗ ਜੇ। ਪਰ ਉਦੋਂ ਅਗਲੇ ਸਾਲ ਵੀ ਹੋਰ ਮਿਹਨਤ ਕੀਤੀ ਤੇ ਫਿਰ ਆਪ ਨੂੰ ਪਤਾ ਲੱਗਣ ਲੱਗ ਗਿਆ ਵੀ ਸਾਡਾ ਜਿਹੜਾ ਬੁੱਲ ਆ ਜਾਂ ਸਾਡੇ ਕੋਈ ਝੋਟੀ ਆ, ਮੱਝ ਆ, ਵੀ ਇਹ ਪਤਾ ਹੀ ਆ, ਫਿਰ ਸ਼ੋਰ ਹੋ ਜਾਂਦਾ ਸੀ ਵੀ ਲੱਗਣੀ ਹੀ ਲੱਗਣੀ ਆ, ਵੀ ਇਹਦੇ ਚ ਕੁਆਲਿਟੀ ਹੈਗੀ ਆ।
ਸੋ ਵਾਕਿਆ ਜਦੋਂ ਸਿੱਖਦਾ ਬੰਦਾ, ਮੈਂ ਲਿਖਿਆ ਸੀ ਕਿ ਆਪਣੇ ਟਿਕਾਣੇ ਰੋ ਹਿੱਕ ਤਣ ਕੇ, ਬੱਸ ਵਿੱਚ ਚੜ੍ਹੋ ਤਾਂ ਸਵਾਰੀ ਬਣ ਕੇ, ਮੇਲੇ ਵਿੱਚ ਬੇਲੀਆਂ ਦਾ ਰੂਪ ਧਾਰੀਏ, ਜੇ ਪਿੱਛੋਂ ਆਵੇ ਧੱਕਾ ਤੇ ਅੱਗੇ ਨਾ ਮਾਰੀਏ। ਕਹਿੰਦਾ ਹਾਰ ਜਾਈਏ ਖੇਡ ਹੌਸਲਾ ਨਾ ਹਾਰੀਏ, ਜਿੱਤ ਕੇ ਵਿਖਾਉਣਾ ਮਨ ਵਿੱਚ ਧਾਰੀਏ। ਸੋ ਤੁਸੀਂ ਇਹ ਮਨ ਵਿੱਚ ਧਾਰ ਲਿਆ ਵੀ ਇੱਕ ਵਾਰੀ ਜੇ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਫਿਰ ਗਾਂਹ ਨੂੰ ਪੁੱਛਣਗੇ ਵੀ ਭਾਈ ਕਿੱਥੋਂ ਆਏ ਹੋ ਤੁਸੀਂ, ਤੇ ਵਾਕਿਆ ਜੋ ਦਿਨ ਆ ਗਿਆ। ਹਾਂ ਵੀ ਤੁਹਾਡੇ ਵੀ ਕੋਈ ਮਨ ਦੇ ਵਿੱਚ ਗੱਲ ਆ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ ਤੇ ਮੈਂ ਜਿੱਦਾਂ ਆਪਾਂ ਅਕਸਰ ਹੀ ਸੁਣਿਆ ਕਿ ਜਿਹੜੇ ਫਿਰੋਜ਼ਪੁਰ ਲਾਈਨ ਦੇ ਵਿੱਚ ਜਿੱਦਾਂ ਅੰਕਲ ਪੱਪੂ ਸੰਧੂ ਨੂੰ ਨੀਲੀ ਰਾਵੀ ਦਾ ਬਾਬਾ ਬੋਹੜ ਆਖਿਆ ਜਾਂਦਾ, ਪਰ ਮਾਝੇ ਦੇ ਵਿੱਚ ਜਿੱਦਾਂ ਅੰਕਲ ਨਿਸਾਰ ਸਿੰਘ ਜੀ ਦਿਓਲ ਵਲਟੋਹੇ ਵਾਲੇ ਨੂੰ ਮੈਂ ਨੀਲੀ ਰਾਵੀ ਦਾ ਥੰਮ ਮੰਨਦਾ, ਕਿਉਂਕਿ ਜਿਹੜੀ ਇੱਕ ਨ- ਨਿਰਖ ਪਰਖ ਹੁੰਦੀ ਹੈ ਨਾ ਦੋਸਤੋ, ਮੈਂ ਪਰਖ ਇਹਨਾਂ ਦੀ ਜੱਜ ਕੀਤੀ ਹੋਈ ਜਿਹੜੀ ਇਹਨਾਂ ਦੀ ਬਰੀਡ ਆ, ਇਹਨਾਂ ਦੇ ਫਾਰਮ ਉੱਪਰ ਜਾਂਦਾ ਰਹਿਣਾ। ਤੁਸੀਂ ਇੱਕ ਮੱਝ ਤਾਂ ਹਰ ਇੱਕ ਜਗ੍ਹਾ ਦੇਖੀ ਹੋਊਗੀ ਕਿਸੇ ਵੀ ਬਰੀਡਰ ਦੇ ਘਰੇ ਬੱਝੀ, ਪਰ ਸਾਰੀਆਂ ਹੀ ਮੱਝਾਂ ਮੰਨ ਲਓ ਇੱਕ ਦੇਖ ਕੇ ਦੂਜੀ ਦੀ ਭੁੱਖ ਲਹਿੰਦੀ ਆ, ਇ- ਇੱਕ ਦੇਖ ਕੇ ਦੂਜੀ ਭੁੱਲਦੀ ਆ। ਤੁਸੀਂ ਫਾਰਮ ਤੇ ਜਾ ਕੇ ਵੇਖੋਗੇ, ਉਹ ਹੁੰਦੀ ਆ ਮੰਨ ਲਓ ਬਰੀਡਿੰਗ ਤੇ ਮਿਹਨਤ ਦੂਰ ਤੱਕ ਜਿਹੜਾ ਪੂਰੇ ਮਾਝੇ ਦੇ ਵਿੱਚ ਇਹਨਾਂ ਦਾ ਨਾਮ ਜਿਹੜਾ ਪੂਰਾ ਚੱਲਦਾ ਆ। ਤੇ ਬਾਕੀ ਇਹਨਾਂ ਦੀ ਮਿਹਨਤ ਆ ਜਿਹੜੀ ਬਹੁਤ ਜ਼ਿਆਦਾ ਕਰੜੀ ਆ, ਕਿਉਂਕਿ ਅਹ, ਕਾਲੀਆਂ ਦਾੜੀਆਂ ਤੋਂ ਲਾ ਕੇ ਤੇ ਚਿੱਟੀਆਂ ਨੂੰ ਮੁੜ ਗਏ ਆ। ਬਾਕੀ ਫਾਰਮ ਦੇ ਵਿੱਚ ਵੀ ਆ ਬੱਚੇ, ਪਰ ਜਿਹੜਾ ਸ਼ੌਂਕ ਆ ਬਲੱਡ ਦੇ ਵਿੱਚ ਆ ਉਹ ਪੂਰਾ ਇਸ ਟਾਈਮ ਵੀ ਬਰਕਰਾਰ ਆ। ਤੁਸੀਂ ਫਾਰਮ ਤੇ ਜਾ ਕੇ ਜਿਹੜੇ ਮੇਰੇ ਦਰਸ਼ਕ ਦੇਖ ਰਹੇ ਆ ਵੀਡੀਓ, ਉਹ ਜਾ ਕੇ ਵਿਜ਼ਿਟ ਕਰਕੇ ਦੇਖ ਸਕਦੇ ਆ ਉੱਥੇ ਕਿ ਹੀਰੇ ਚੜ੍ਹਦੇ ਤੋਂ ਚੜ੍ਹਦੇ ਆ। ਧੰਨਵਾਦ ਜੀ।
ਇੱਕ ਮਿੰਟ, ਇੱਕ ਮਿੰਟ, ਫਿਰ ਏਦਾਂ ਗੱਲ ਨਹੀਂ ਬਣਦੀ। ਜੇ ਬਾਬਾ ਬੋਹੜ ਨਾ ਬੋਲੇ, ਉਹ ਵੀ ਬੋਹੜ ਥੱਲੇ ਖੜਾ ਹੋਇਆ ਵਾ, ਫਿਰ ਗੱਲ ਨਹੀਂ ਬਣਦੀ। ਹਾਂਜੀ, ਤੁਹਾਡੇ ਕੋਲ ਪਸ਼ੂ ਕਿੱਥੋਂ ਤੇ ਕਿਵੇਂ ਆਏ? ਕਿਉਂਕਿ ਤੁਹਾਡੇ ਵਿੱਚ ਮੈਨੂੰ ਪਤਾ ਹੈ ਕਿ ਨੀਲੀ ਰਾਵੀ ਪੁਰਾਣੇ ਬਜ਼ੁਰਗਾਂ ਤੋਂ ਆਇਆ, ਕੁਛ ਨਵੇਂ ਮੁੰਡੇ ਰੱਖਣ ਲੱਗੇ ਆ। ਤੁਹਾਡੀ ਹਿਸਟਰੀ ਕੀ ਆ ਵੀ ਤੁਸੀਂ ਬਾਬੇ ਬੋਹੜ ਕਿਵੇਂ ਬਣੇ?
ਦੇਖੋ ਜੀ, ਸਾਡੇ ਬਜ਼ੁਰਗਾਂ ਤੋਂ ਲੈ ਕੇ ਪਸ਼ੂਆਂ ਦਾ ਚੰਗਾ ਸ਼ੌਂਕ ਸੀਗਾ ਤੇ ਉਸ ਤੋਂ ਬਾਅਦ ਸਾਨੂੰ ਵੀ ਚੰਗਾ ਸ਼ੌਂਕ ਪੈ ਗਿਆ। ਜਿਹੜਾ ਇਹ ਝੋਟਾ ਹੈ, ਇਸ ਦੀ ਜਿਹੜੀ ਮਾਂ ਹੈ ਉਹ ਲਾਈਵ ਮਿਲਕਿੰਗ ਦੇ ਵਿੱਚ ਲੱਗੀ ਹੋਈ ਹੈ। ਉਸਨੇ ਵੀਹ ਦੇ ਵਿੱਚ ਬਾਈ ਕਿਲੋ ਦੋ ਸੌ ਗ੍ਰਾਮ ਦੁੱਧ ਦੇ ਕੇ ਆਪਣੀ ਪੋਜੀਸ਼ਨ ਫਸਟ ਲਈ। ਉਸ ਤੋਂ ਬਾਅਦ ਜਗਜੀਤ ਸਿੰਘ ਜੀ ਇੱਥੇ ਸਿੱਧਕ ਡੇਅਰੀ ਫਾਰਮ ਚੈਨਲ ਵਾਲੇ ਆ, ਉਹ ਵੀਹ ਦੇ ਅਹ, ਵੀਹ ਦੇ ਵਿੱਚ ਫਿਰ ਉਹਨਾਂ ਨੇ ਚੈਨਲ ਤੇ ਲਾਈਵ ਮਿਲਕਿੰਗ ਕੀਤੀ ਹੈ। ਇਸ ਦੀ ਨਾਨੀ ਦਾ ਜਿਹੜਾ ਦੁੱਧ ਆ, ਅਸੀਂ ਅਠਾਰ੍ਹਵੇਂ ਸੂਏ ਇੱਕੀ ਕਿਲੋ ਪਲੱਸ ਦੁੱਧ ਚੋਇਆ, ਜਦੋਂ ਮਿਨਿਸਟਰ ਬਲਬੀਰ ਸਿੰਘ ਸਿੱਧੂ ਜੀ ਆਏ ਸੀ, ਉਹਨਾਂ ਨੇ ਟੀਮ ਬਣਾ ਕੇ ਭੇਜੀ ਸੀ ਮੇਰੇ ਕੋਲ।
ਯਾਰ ਤਾੜੀਆਂ ਮਾਰੋ ਕਿ ਅਠਾਰ੍ਹਵਾਂ ਸੂਆ ਤੇ ਇੱਕੀ ਕਿਲੋ ਦੁੱਧ
ਹੁਣ ਜੀ ਹੁਣ ਇਹਦੀ ਜਿਹੜੀ ਮਾਂ ਹੈ ਨਾ
ਇੱਕ ਮਿੰਟ, ਇੱਕ ਮਿੰਟ ਯਾਰ, ਉਹ ਐਡੀ ਵੱਡੀ ਅਚੀਵਮੈਂਟ ਸੀ ਅਠਾਰਵੇਂ ਸੂਏ ਤਾਂ ਬੀਬੀਆਂ ਹੋਈ, ਤੈਨੂੰ ਪਤਾ ਹੁਣ ਕੀ ਦੱਸਾਂ।
ਜੀ,
ਤੇ ਹਾਂਜੀ,
ਸਾਡੇ ਸਾਡੇ ਦਰਮਿਆਨ ਪਹੁੰਚੇ ਆ ਤਪਿੰਦਰ ਸਿੰਘ ਓਐਸਡੀ ਚੀਮਾ ਸਾਹਿਬ, ਮਹਿੰਦਰ ਸਿੰਘ ਸਿੱਧੂ ਚੇਅਰਮੈਨ Sunseed, Labh Singh chief S B I bank Punjab ਦੋ ਨੰਬਰ ਰਿੰਗ ਦੇ ਵਿੱਚ ਪਹੁੰਚੇ ਆ ਤੇ ਅਸੀਂ ਉਹਨਾਂ ਦਾ ਜੀਓ ਆਇਆਂ ਆਖਦੇ ਆ, ਉਹਨਾਂ ਨੂੰ ਧੰਨਵਾਦ ਕਰਦੇ ਆ ਉਹਨਾਂ ਦਾ ਵੀ ਇੱਥੇ ਮੇਲਾ ਧਨੌਲਾ ਪਹੁੰਚਣ ਤੇ।
ਜਿਹੜੀ ਇਸ ਦੀ ਨਾਨੀ ਹੈ ਨਾ ਜੀ, ਉਹ ਵੀਹਵੇਂ ਸੂਏ ਕੀ ਆ, ਉਸ ਦਾ ਜਿਹੜਾ ਬੱਚਾ ਆ ਆ ਜਿਹੜੇ ਸੁਰਿੰਦਰ ਸਿੰਘ ਵਾਲੇ ਆ, ਉਹ ਲੈ ਕੇ ਗਏ ਆ। ਮੇਰੇ ਕੋਲ ਜਿੰਨੀਆਂ ਵੀ ਮੱਝਾਂ, Waheguru ਦੀ ਕਿਰਪਾ ਨਾਲ ਜਦੋਂ ਵੀ ਕੋਈ ਵੀਰ ਆਉਣਾ ਚਾਹਵੇ, ਬਿਨਾਂ ਦੱਸੇ ਆ ਜਾਣ, ਕੋਈ ਸਤਾਰਾਂ ਤੋਂ ਇੱਕੀ ਤਾਂ ਕਰਦੇ ਆ ਜੀ, ਉਨੀ ਤੋਂ ਕਰਦੇ ਨੇ। ਹਾਂਜੀ,
ਤੇ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਵੀ ਭਾਈ ਇਹਨਾਂ ਦਾ ਪਹੁੰਚਣ ਤੇ ਸਵਾਗਤ ਕੀਤਾ ਜਾਵੇ ਤੇ ਤਾੜੀਆਂ ਨਾਲ ਜਿਹੜਾ ਹੈਗਾ ਸਵਾਗਤ ਕੀਤਾ ਜਾਵੇ ਇਹਨਾਂ ਦਾ।
ਸੋ ਵਾਕਿਆ ਮੈਂ ਇੱਕ ਨਵੀਂ ਗੱਲ ਸੁਣ ਲਈ ਬਾਈ, ਇਹਦਾ ਭਾਵੁਕ ਹੋ ਗਿਆ। ਅਸੀਂ ਆਲੇ ਵੀ ਉੱਨੀ ਤੋਂ ਇੱਕੀ ਕਰਦੇ ਨੇ, ਅਠਾਰਾਂ ਤੋਂ ਇੱਕੀ ਕਰ ਰਹੀਆਂ। ਸੋ ਵਾਕਿਆ ਤੂੰ ਯਾਰ ਮੈਨੂੰ ਲੱਗਦਾ ਮੇਰੇ ਗੱਲ ਤਾਂ ਨਹੀਂ ਕਰਾਇਆ ਕਿ ਗੱਲ ਸੁਣਾਵਾਂ।
ਗੱਲ ਸੁਣੋ ਜੀ, ਇਸ ਨੂੰ ਮੈਂ ਇੱਕ ਪਵਨ ਝੋਟਾ ਦਿੱਤਾ ਜੀ, ਉਸ ਦੀ ਮਾਂ ਦਾ ਵੀ ਚੰਗਾ ਰਿਕਾਰਡ ਆ ਜੀ, ਇੱਕੀ ਕਿਲੋ।
ਹਾਂਜੀ, ਆ ਵੇਖੋ, ਇਹ ਸਾਰੀ ਵਾਕਿਆ ਮਤਲਬ ਜਦੋਂ ਕਹਿੰਦੇ ਆ ਨਾ ਵੀ ਬੋਹੜ ਥੱਲੇ ਬੋਹੜ ਨਹੀਂ ਲੱਗਦਾਗਾ, ਕਿਉਂਕਿ ਉੱਥੇ ਥੱਲੇ ਛਾਂ ਨਹੀਂ ਪੈਂਦੀ, ਇਸ ਕਰਕੇ ਨਹੀਂ ਲੱਗਦਾ। ਪਰ ਜਦੋਂ ਪਾਸੇ ਨੂੰ ਜਾ ਕੇ ਆ ਜੇ ਮੁੰਡੇ ਪਾਲਦੇ ਆ ਤੇ ਇਹਨੇ ਭਾਈ ਤੁਸੀਂ ਕੀ ਇਹਦੇ ਕੋਲ ਇਹਨਾਂ ਕੋਲ ਭਾਜੀ ਉਹਦੇ ਕੋਲ ਲਈ ਗਏ ਸੀ ਤੇ ਕਿਵੇਂ ਤਰੱਕੀ ਕੀਤੀ, ਤੁਸੀਂ ਵੀ ਦੱਸ ਲਓ।
ਅਸੀਂ ਨਿਸ਼ਾਨ ਸਿੰਘ ਦਿਓਲ ਹਰਾਂ ਕੋਲੋਂ ਜੀ ਦੋ ਕੱਟੇ ਲਏ ਸੀ, ਪਵਨ ਤੇ ਸਮੁੰਦਰ। ਮੈਂ ਇਹ ਗੱਲ ਕਹਿਣ ਲੱਗਾ ਸੀ, ਦਾੜੀਆਂ ਸਾਡੀਆਂ ਫੁੱਟਦੀਆਂ ਸੀ ਜਦੋਂ ਦੇ ਅਸੀਂ ਇਸ ਪਾਸੇ ਨੀਲੀ ਰਾਵੀ ਪਾਸੇ ਆਏ ਹਾਂ। ਮੈਂ ਤੇ ਮਨਪ੍ਰੀਤ, ਯਾਨੀ ਭਰਾਵਾਂ ਵਾਲਾ ਪਿਆਰ ਆ ਤੇ ਯਾਨੀ ਬਹੁਤ ਉਤਸ਼ਾਹ ਮਿਲਦਾ ਜਦੋਂ ਆਇਆ ਸਾਡੇ ਜਾਨਵਰ ਆਉਂਦੇ ਆ ਮੇਲੇ ਤੇ। ਪਰ ਵੀ ਸਾਡੇ ਇੱਥੇ ਅੱਠ ਜਾਨਵਰ ਖੜੇ ਆ ਤੇ ਐਤਕੀ ਅੱਜ ਪੰਜਵਾਂ ਜਾਨਵਰ ਸਾਡਾ ਆ ਗਿਆ ਕਾਫੀ ਤੇ ਬਹੁਤ ਹੀ ਵਧੀਆ ਮਨ ਨੂੰ ਖੁਸ਼ੀ ਹੁੰਦੀ ਆ। ਤੇ ਬਾਕੀ ਘਰੋਂ ਵੀ ਤੇ ਬਾਹਰੋਂ ਵੀ ਭਰਾਵਾਂ ਵੱਲੋਂ ਸਾਰਿਆਂ ਵੱਲੋਂ ਬਹੁਤ ਸਹਿਯੋਗ।
ਸੋ ਵਾਕਿਆ ਕਹਿੰਦੇ ਦਾੜੀਆਂ ਫੁੱਟਦੀਆਂ ਸੀ ਉਦੋਂ, ਆਹ ਫੁੱਟਦੀਆਂ ਫੁੱਟਦੀਆਂ ਨਹੀਂ, ਹਾਂ ਹਾਂ, ਨਹੀਂ ਨਹੀਂ ਚਿੱਟੇ ਨਹੀਂ ਆਏ ਯਾਰ,
ਫੁੱਟਦੇ ਆ ਅਸੀਂ ਜੀ। ਨਹੀਂ, ਆਵੇ ਆ ਗਏ ਆ।
ਆ ਗਏ ਆ।
ਨਹੀਂ, ਕਾਲੇ ਦਾ ਕਾਲਾ
ਅੱਛਾ ਅੱਛਾ ਅੱਛਾ।
ਇਹ ਨਸਲ ਐ ਨਹੀਂ ਬਣਦੀ ਜੀ। ਇਹ ਵੇਖੋ ਜੀ, ਦਾੜੀਆਂ ਚਿੱਟੀਆਂ ਹੋ ਜਾਂਦੀਆਂ ਤੇ ਫਿਰ ਕਿਤੇ ਨਸਲਾਂ ਬਣਦੀਆਂ।
ਵੈਸੇ ਇੱਕ ਗੱਲ ਹੋਰ ਆ ਵੀ ਜਿਹੜੀ ਨੀਲੀ ਰਾਵੀ ਜਿੰਨੀ ਦੇਰ ਤੱਕ ਚਾਰ ਚਿੱਟੇ ਵਾਲ ਆਉਣਾ, ਉਹਨਾਂ ਨੂੰ ਸਵਾਦ ਵੀ ਨਹੀਂ ਆਉਂਦਾ, ਕਿਉਂਕਿ ਨਸਲ ਹੀ ਉਹੋ ਜਿਹੀ ਹੈ, ਇਹ ਚਿੱਟੇ ਵਾਲਾਂ ਨਾਲ ਹੀ ਚੰਗੀ ਲੱਗਦੀ ਹੈ।
ਇਹ ਮਿਹਨਤਾਂ ਕਰਨੀਆਂ ਪੈਂਦੀਆਂ।
ਸੋ ਮਿਹਨਤ ਕਰਨੀਆਂ ਪੈਂਦੀਆਂ, ਬੜੀ ਅੱਛੀ ਗੱਲ ਹੈ। ਬਹੁਤ ਬਹੁਤ ਧੰਨਵਾਦ। ਹਾਂ ਭਾਜੀ, ਤੁਸੀਂ ਵੀ ਕਿਤੇ ਕੋਈ ਗੱਲ ਤੁਹਾਡੀ ਮਨ ਦੇ ਵਿੱਚ ਨਾ ਰਹਿ ਜੇ, ਦੱਸ ਦਿਓ ਯਾਰ, ਨਾਮ ਕੀ ਹੈ, ਮੈਂ ਦੱਸ ਦਿੰਦਾ।
ਹੈਲੋ, ਬਾਕੀ ਜੀ ਸਾਰੇ ਕਮੇਟੀ।
ਜਸਵੀਰ ਸਿੰਘ। ਤੇ ਕਿਹੜੇ ਪਿੰਡੋਂ ਆਏ ਹੋ ਤੁਸੀਂ?
Hello hello.